ਸਾਡੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਉਧਰ ਦੀ, ਈਲਵਾਲ ਦਾ ਉਹ ਬਾਬਾ ਕਾਦਰ ਸੀਗਾ।
ਅੱਛਾ ਜੀ।
ਤੇ ਉਹ ਕਾਦਰ ਬਾਬਾ ਉਹਨੇ ਅੱਜ ਵੀ ਉਹ 94 ਸਾਲ ਦਾ ਹੈ।
ਹੂੰ ਹੂੰ।
ਤੇ ਉਹਨੇ ਵੀਡੀਓ ਪਾਈ ਵੀ ਇੱਥੇ ਨੇੜੇ ਬਲਵਾੜ ਸੀ, ਇੱਧਰ ਆਹ ਪਿੰਡ ਸੀ, ਇਕੱਲੇ ਇਕੱਲੇ ਪਿੰਡ ਦੇ ਸਾਡੇ ਬਜ਼ੁਰਗਾਂ ਦੇ ਨਾਂ ਉਹਨੇ ਲਏ।
ਅੱਛਾ। ਹਾਂ।
ਜਦੋਂ ਉਹਨੇ ਨਾਂ ਲਏ, ਮੈਂ ਆਖਿਆ ਯਾਰ ਹੁਣ ਤਾਂ ਕੁਝ ਵੀ ਹੋ ਜੇ ਉਹਨੂੰ ਮਿਲਣਾ ਜ਼ਰੂਰ ਹੈ, ਵੀ ਦਾਦੇ ਦੀਆਂ ਗੱਲਾਂ ਸੁਣਨੀਆਂ ਨੇ।
ਅੱਛਾ।
ਸਾਨੂੰ ਐ ਪੂਰਾ ਪਿੰਡ ਢੋਲ ਦੇ ਨਾਲ ਫੁੱਲਾਂ ਦੀ ਵਰਖਾ ਕਰਕੇ ਸਾਨੂੰ ਲੈ ਗਏ।
ਅੱਛਾ। ਕਿਆ
ਜਦੋਂ ਉਹਨੂੰ ਮੈਂ ਮਿਲਿਆ ਨਾ, ਉਹ ਬੰਦੇ ਨੇ ਮੈਨੂੰ ਛੱਡਿਆ ਹੀ ਨਹੀਂ, ਐ ਘੁੱਟ ਕੇ ਜੱਫੀ ਪਾ ਲਈ।
ਅੱਛਾ।
ਤੇ ਫਿਰ ਉਹਨੂੰ ਮੈਂ ਕਿਹਾ, ਮੈਂ ਇਕੱਲਾ ਨਹੀਂ ਆਇਆ, ਜਿੰਨੇ ਵੀ ਤੇਰੇ ਯਾਰ ਦੋਸਤ ਨੇ, ਪੂਰੇ ਪਿੰਡ ਦੇ ਬਜ਼ੁਰਗਾਂ ਦੀ ਰੂਹ ਮੇਰੇ ਨਾਲ ਆਈ ਹੈ। ਤੇ ਉਹਨਾਂ ਨੇ ਸਾਡਾ ਬੜਾ ਸਵਾਗਤ ਕਰਿਆ। ਜਿਹੜਾ ਕਲਾਕਾਰ ਹੈ ਉਹਦਾ ਕੰਮ ਹੈ ਜੋੜਨਾ, ਤੇ ਹਨਾ ਤੋੜੀ ਤਾਂ ਮੀਡੀਆ ਜਾਂਦਾ ਬਥੇਰਾ, ਹਨਾ ਕੀ ਕੀ ਨਫ਼ਰਤਾਂ ਫੈਲਾਈ ਜਾਂਦੇ ਨੇਗੇ।
ਬਿਲਕੁਲ ਬਿਲਕੁਲ। ਹੂੰ।
ਪਾਕਿਸਤਾਨ ਨੂੰ ਜਿੰਨਾ ਮਾੜਾ ਦਿਖਾ ਰਹੇ ਨੇ ਨਾ, ਇੰਨਾ ਪਾਕਿਸਤਾਨ ਮਾੜਾ ਨਹੀਂ ਹੈ। ਉਹ ਹਜੇ ਵੀ ਜਿਹੜੇ ਉਧਰਲੇ ਲੋਕ ਨੇ ਅਜੇ ਵੀ ਕਹਿੰਦੇ ਨੇ ਸਾਡਾ ਦੇਸ਼।
ਕਿਆ ਬਾਤ।
ਉਹਨੂੰ ਐ ਨਹੀਂ ਕਦੇ ਕਿਹਾ ਵੀ ਯਾਰ ਇੰਡੀਆ, ਨਾ ਨਾ ਸਾਡਾ ਦੇਸ਼। ਕਿਉਂਕਿ ਕਈ ਤਰਸਦੇ ਮਰ ਗਏ ਬਜ਼ੁਰਗ ਵਿਚਾਰੇ, ਬੁੜੀਆਂ ਬਜ਼ੁਰਗ ਤਰਸਦੇ ਆਪਦੇ ਪਿੰਡ ਦੇਖਣ ਨੂੰ ਤਰਸ। ਇੰਨੇ ਸਾਰੇ ਪੈਸੇ ਉਹਨੇ ਫਿਰ ਮੇਰੀ ਜੇਬ 'ਚ ਪਾਏ।
ਅੱਛਾ।
ਮੈਨੂੰ ਕਹਿੰਦਾ ਲੈ, ਮੈਂ ਕਿਹਾ ਨਾ, ਮੈਂ ਕਿਹਾ ਮੈਂ ਲੈਣ ਨਹੀਂ ਆਇਆ
ਹੁਣ ਤੁਹਾਡਾ ਜਿਹੜਾ ਅਸੀਂ ਸਫ਼ਰ ਪਿੱਛੇ ਦੇਖਿਆ ਪਾਕਿਸਤਾਨ ਦਾ, ਉਹ ਵੀ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਜੀ।
ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਉੱਥੋਂ ਹੀ ਜਿਹੜੀ ਸ਼ੁਰੂਆਤ ਹੋਈ ਸੀ, ਚਲੋ ਉਜੜਿਆ, ਉਸ ਤੋਂ ਬਾਅਦ ਕੁਝ ਲੋਕ ਇੱਧਰ ਚਲੇ ਗਏ।
ਹਾਂ,
ਉਹ ਜਦ ਤੁਸੀਂ ਉੱਥੇ ਧਰਤੀ ਤੇ ਕਿੰਨੀ ਵਾਰ ਤੁਸੀਂ ਜਾ ਚੁੱਕੇ ਤੇ ਕੀ ਮਹਿਸੂਸ ਹੋਇਆ ਉਹਨਾਂ ਲੋਕਾਂ ਨੂੰ ਮਿਲ ਕੇ?
ਮੈਂ ਸਭ ਤੋਂ ਪਹਿਲਾ ਵੀਜ਼ਾ ਮੇਰਾ ਪਾਕਿਸਤਾਨ ਦਾ ਹੀ ਸੀ, ਕੈਨੇਡਾ ਅਮਰੀਕਾ ਜਾਣ ਤੋਂ ਸਭ ਤੋਂ ਪਹਿਲਾਂ ਉਦੋਂ ਗਿਆ ਸੀ ਮੈਂ, ਉਦੋਂ ਜਥੇ ਨਾਲ ਗਿਆ ਸੀ।
ਜੀ। ਅੱਛਾ ਜੀ। ਜੀ।
ਤੇ ਫਿਰ ਹੁਣ ਵੀ ਅਸੀਂ ਕਾਫੀ ਟਰਾਈ ਕਰੀ, ਕਿਉਂਕਿ ਕੈਨੇਡਾ ਦਾ ਵੀਜ਼ਾ ਮਿਲਣਾ ਸੌਖਾ ਹੈ, ਪਰ ਪਾਕਿਸਤਾਨ ਦਾ ਵੀਜ਼ਾ ਮਿਲਣਾ ਬਹੁਤ ਔਖਾ ਹੈ।
ਹੂੰ। ਅੱਛਾ ਜੀ।
ਤੇ ਅਸੀਂ ਸਾਰੀ ਟੀਮ ਗਏ, ਪਹਿਲਾਂ ਗਏ ਤੇ ਸ਼ੂਟਿੰਗ ਕਰਨ, ਉਦੋਂ ਵੀ ਉਦੋਂ ਨਹੀਂ ਸਾਤੋਂ ਹੋਈ, ਕਿਉਂਕਿ ਉਸ ਤਾਂ ਦਾਵਤਾਂ ਹੀ ਨਹੀਂ ਮੁੱਕੀਆਂ ਹੈਗੀਆਂ, ਕਦੇ ਕੋਈ ਇੱਧਰ ਲੈ ਜਾਂਦੇ ਕੋਈ।
ਹੂੰ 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 ਹੂੰ।
ਪਿਆਰ ਬਹੁਤ ਕਰਦੇ ਨੇ, ਇੱਧਰ ਨਾਲੋਂ ਵੱਧ ਉੱਧਰ ਜ਼ਿਆਦਾ ਲੋਕ ਪਿਆਰ ਕਰਦੇ ਨੇ।
ਅੱਛਾ ਜੀ।
ਲੋਕ ਬੜੇ ਚੰਗੇ ਲੋਕ ਨੇ, ਬੜੇ ਮੈਂ ਕਹਿੰਦਾ ਵੀ ਕੋਈ ਜਿੰਨੇ ਵੀ ਨੇ ਉੱਥੇ ਜਿੱਥੇ ਵੀ ਜਾਂਦੇ ਸੀਗੇ, ਉਹ ਕਹਿੰਦੇ ਸੀ ਵੀ ਤੂੰ ਯਾਰ ਤੇਰੀ ਕਿਵੇਂ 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 ਸੇਵਾ ਕਰੀਏ ਅਸੀਂ, ਕੀ ਕੀ ਰੱਖ ਦਿੰਦੇ ਸੀ ਮੂਹਰੇ, ਤਲੀਆਂ ਤੇ ਚੱਕ ਲੈਂਦੇ ਹੁੰਦੇ ਸੀ ਤੇ ਪਲਕਾਂ ਤੇ ਕਹਿੰਦੇ ਜਿਹਨੂੰ ਆਪਾਂ।
ਹੂੰ। ਮਤਲਬ ਤਲੀਆਂ ਤੇ ਚੱਕ ਲਿਆ ਬੰਦਿਆਂ ਨੂੰ। ਅੱਛਾ।
ਤੇ ਅਸੀਂ ਹੁਣ ਗਏ ਸੀਗੇ, ਹੁਣ ਅਸੀਂ ਫਿਲਮ ਦੀ ਸ਼ੂਟ ਕਰਕੇ ਆਇਆਂਗੇ ਸਾਂਝਾ ਪੰਜਾਬ ਵੀ, ਕਿਉਂਕਿ ਜਿਹੜਾ ਕਲਾਕਾਰ ਹੈ ਉਹਦਾ ਕੰਮ ਹੈ ਜੋੜਨਾ, ਤੇ ਹਨਾ ਤੋੜੀ ਤਾਂ ਮੀਡੀਆ ਜਾਂਦਾ ਬਥੇਰਾ, ਹਨਾ ਕੀ ਕੀ ਨਫ਼ਰਤਾਂ ਫੈਲਾਈ ਜਾਂਦੇ ਨੇਗੇ, ਕੀ ਕੀ ਮੈਂ ਕਹਿੰਦਾ ਵੀ ਪਾਕਿਸਤਾਨ ਨੂੰ ਜਿੰਨਾ ਮਾੜਾ ਦਿਖਾ ਰਹੇ ਨੇ ਨਾ, ਇੰਨਾ ਪਾਕਿਸਤਾਨ ਮਾੜਾ ਨਹੀਂ ਹੈਗਾ।
ਅੱਛਾ ਜੀ। ਓਕੇ। ਬਿਲਕੁਲ ਬਿਲਕੁਲ। ਹੂੰ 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 ਹੂੰ
ਉਹ ਲੋਕ ਅੱਜ ਵੀ ਜਿਹੜੀ ਦੁਨੀਆ ਦੇਖੋ, ਜਿਹੜੇ ਲੀਡਰ ਨੇ ਉਹ ਕੋਈ ਵੀ ਨਹੀਂ ਚਾਹੁੰਦਾ ਵੀ ਆਪਾਂ ਕਦੇ ਵੀ ਇੱਕ ਹੋਈਏ।
ਹੂੰ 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 ਹੂੰ।
ਜਿਹੜੀ ਆਵਾਮ ਹੈ, ਉੱਥੇ ਦੇ ਲੋਕ ਨੇ, ਇੱਧਰ ਦੇ ਲੋਕ ਨੇ, ਜਿਹੜੇ ਉੱਧਰੋਂ ਇੱਧਰ ਆਏ ਨੇ, ਇੱਧਰੋਂ ਉੱਧਰ ਗਏ ਨੇ, ਉਹ ਹਜੇ ਵੀ ਜਿਹੜੇ ਉੱਧਰਲੇ ਲੋਕ ਨੇ ਅਜੇ ਵੀ ਕਹਿੰਦੇ ਨੇ ਸਾਡਾ ਦੇਸ਼।
ਕਿਆ ਬਾਤ ਹੈ।
ਉਹਨੂੰ ਐ ਨਹੀਂ ਕਦੇ ਕਿਹਾ ਵੀ ਯਾਰ ਇੰਡੀਆ, ਨਾ ਨਾ ਸਾਡਾ ਦੇਸ਼।
ਕਿਉਂਕਿ ਕਈ ਤਰਸਦੇ ਮਰ ਗਏ ਬਜ਼ੁਰਗ ਵਿਚਾਰੇ, ਬੁੜੀਆਂ ਬਜ਼ੁਰਗ ਤਰਸਦੇ ਆਪਦੇ ਪਿੰਡ ਦੇਖਣ ਨੂੰ ਤਰਸ, ਕਿਉਂਕਿ ਆਪਾਂ, ਮੇਰੀ ਗੱਲ ਸੁਣੋ, ਕਿਤੇ ਮਰਜ਼ੀ ਚਲੇ ਜਾਈਏ, ਜਿੱਥੇ ਬਚਪਨ ਹੋ ਜਾਂਦਾ ਨਾ, ਉਹ ਜਿੱਥੇ ਖੇਡੇ ਹੁੰਦੇ ਆ, ਉਹ ਕਦੇ ਭੁੱਲਦਾ ਨਹੀਂ ਆਪਾਂ ਨੂੰ।
ਹੂੰ। ਸ਼ਾਂਤੀ ਉੱਥੇ। ਬਿਲਕੁਲ।
ਹੁਣ ਉਧਰੋਂ ਵੀ ਸਾਨੂੰ ਇਹੋ ਜਿਹੇ ਮਿਲੇ। ਮੈਂ ਜਦੋਂ ਨਾ ਸੀ, ਸਾਡੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਉਧਰ ਦੀ, ਈਲਵਾਲ ਦਾ ਉਹ ਬਾਬਾ ਕਾਦਰ ਸੀਗਾ।
ਅੱਛਾ ਜੀ।
ਤੇ ਉਹ ਕਾਦਰ ਬਾਬਾ ਉਹਨੇ ਅੱਜ ਵੀ ਉਹ 94 ਸਾਲ ਦਾ ਹੈ, ਤੇ ਉਹਨੇ ਵੀਡੀਓ ਪਾਈ ਵੀ ਇੱਥੇ ਨੇੜੇ ਬਲਵਾੜ ਸੀ, ਇੱਧਰ ਆਹ ਪਿੰਡ ਸੀ, ਇਕੱਲੇ ਇਕੱਲੇ ਪਿੰਡ ਦੇ ਸਾਡੇ ਬਜ਼ੁਰਗਾਂ ਦੇ ਨਾਂ ਉਹਨੇ ਲਏ।
ਹੂੰ ਹੂੰ ਹੂੰ। ਅੱਛਾ। ਹਾਂ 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 ਹਾਂ।
ਜਦੋਂ ਉਹਨੇ ਨਾਂ ਲਏ, ਮੈਂ ਆਖਿਆ ਯਾਰ ਹੁਣ ਤਾਂ ਕੁਝ ਵੀ ਹੋ ਜੇ ਉਹਨੂੰ ਮਿਲਣਾ ਜ਼ਰੂਰ ਹੈ, ਵੀ ਦਾਦੇ ਦੀਆਂ ਗੱਲਾਂ ਸੁਣਨੀਆਂ ਨੇ ਆਪਾਂ ਨੇ, ਹਨਾ।
ਅੱਛਾ। ਹੂੰ
ਅਸੀਂ ਜੀ ਵੀਜ਼ਾ ਸਾਡਾ ਬੜੀ ਮੁਸ਼ਕਲ ਦੇ ਨਾਲ ਵੀਜ਼ਾ ਲੱਗ ਗਿਆ।
ਹੂੰ ਹੂੰ
ਅਸੀਂ ਗਏ, ਉਹਨਾਂ ਨੂੰ ਦੱਸਤਾ ਵੀ ਅਸੀਂ ਆ ਰਹੇ ਹਾਂ, ਉਹਨਾਂ ਤੇ ਫੋਨ ਤੇ ਵੀ ਗੱਲ ਹੁੰਦੀ ਸੀ।
ਹੂੰ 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 ਹੂੰ।
ਸਾਨੂੰ ਐ ਪੂਰਾ ਪਿੰਡ ਢੋਲ ਦੇ ਨਾਲ ਫੁੱਲਾਂ ਦੀ ਵਰਖਾ ਕਰਕੇ ਸਾਨੂੰ ਲੈ ਗਏ।
ਅੱਛਾ। ਕਿਆ?
ਜਦੋਂ ਉਹਨੂੰ ਮੈਂ ਮਿਲਿਆ ਨਾ, ਉਹ ਬੰਦੇ ਨੇ ਮੈਨੂੰ ਛੱਡਿਆ ਹੀ ਨਹੀਂ, ਐ ਘੁੱਟ ਕੇ ਜੱਫੀ ਪਾ ਲਈ।
ਅੱਛਾ।
ਤੇ ਫਿਰ ਉਹਨੂੰ ਮੈਂ ਕਿਹਾ, ਮੈਂ ਇਕੱਲਾ ਨਹੀਂ ਆਇਆ, ਜਿੰਨੇ ਵੀ ਤੇਰੇ ਯਾਰ ਦੋਸਤ ਨੇ, ਪੂਰੇ ਪਿੰਡ ਦੇ ਬਜ਼ੁਰਗਾਂ ਦੀ ਰੂਹ ਮੇਰੇ ਨਾਲ ਆਈ ਹੈ।
ਹੂੰ।
ਤੇ ਉਹਨਾਂ ਨੇ ਸਾਡਾ ਬੜਾ ਸਵਾਗਤ ਕਰਿਆ। ਫਿਰ ਮੈਨੂੰ ਅੰਦਰ ਲੈ ਗਿਆ, ਅੰਦਰ ਲਿਜਾ ਕੇ ਕਹਿੰਦਾ ਨਹੀਂ ਉੱਥੇ ਅੰਦਰ ਨਹੀਂ ਜਾਂਦੇ, ਕੁੜੀਆਂ ਦਾ ਪਰਦਾ ਬਹੁਤ ਹੈ ਉੱਥੇ, ਬੰਦੇ ਬਾਹਰ ਬਹਿੰਦੇ ਨੇ।
ਅੱਛਾ। ਅੱਛਾ ਜੀ। ਮਤਲਬ ਇੰਨੀ ਹੂੰ
ਉਹ ਮੈਨੂੰ ਕਹਿੰਦਾ ਵੀ ਤੂੰ ਤਾਂ ਸਾਡੇ ਪਰਿਵਾਰ ਦਾ ਮੈਂਬਰ ਹੈ, ਵੀ ਦਾਨੇ ਦਾ ਪੋਤਾ ਕਿ ਮੇਰਾ ਪੋਤਾ ਇੱਕੋ ਹੀ ਗੱਲ ਹੈ।
ਹੂੰ ਹੂੰ।
ਉਹਨੇ ਦਿਖਾਇਆ ਮੇਰਾ ਫਲਾਣੀ ਪੋਤੀ ਹੈ, ਮੇਰੀ ਨੂੰਹ ਹੈ, ਮੇਰਾ ਮੁੰਡਾ ਹੈ, ਸਾਰਿਆਂ ਦੇ ਇੰਨੇ ਸਾਰੇ ਪੈਸੇ ਉਹਨੇ ਫਿਰ ਮੇਰੀ ਜੇਬ 'ਚ ਪਾਏ।
ਅੱਛਾ ਜੀ।
ਮੈਨੂੰ ਕਹਿੰਦਾ ਲੈ, ਮੈਂ ਕਿਹਾ ਨਾ, ਮੈਂ ਕਿਹਾ ਮੈਂ ਲੈਣ ਨਹੀਂ ਆਇਆ ਤੋਂ।
ਹੂੰ
ਮੈਂ ਕਿਹਾ, ਕਹਿੰਦਾ ਨਹੀਂ ਇਹ ਸ਼ਗਨ ਹੈ। ਮੈਂ ਕਿਹਾ ਆਹੀ ਸ਼ਗਨ ਹੈ, ਮੈਂ ਕਿਹਾ ਜਿਹੜਾ ਤੁਸੀਂ ਮੈਨੂੰ ਮਿਲੇ, ਇਦੂੰ ਵੱਡਾ ਹੋਰ ਕੋਈ ਮੇਰੇ ਵਾਸਤੇ ਉਹ ਨਹੀਂ। ਉਹਨਾਂ ਨੂੰ ਮਿਲੇ, ਉਹਨਾਂ ਕੋਲੇ ਰਹੇ ਰਾਤ, ਗੱਲਾਂ ਕਰੀਆਂ ਸਾਰੀਆਂ, ਬਜ਼ੁਰਗਾਂ ਦੀਆਂ ਕਰੀਆਂ, ਦਾਦਿਆਂ ਦੀਆਂ ਕਰੀਆਂ, ਪਿੰਡ ਦੇ ਲੋਕਾਂ ਦੀਆਂ ਗੱਲਾਂ ਕਰੀਆਂ।
ਹੂੰ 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 ਹੂੰ
ਤੇ ਪਰ ਉਹ ਵਿਚਾਰਾ ਹੁਣ ਵੀ ਅਸੀਂ ਗਏ ਤੇ ਹੁਣ ਅਸੀਂ ਮਿਲ ਨਹੀਂ ਸਕੇ, ਕਿਉਂਕਿ ਹੁਣ ਸਾਡੇ ਕੋਲੇ ਕਾਹਲੀ ਸੀ, ਇੱਧਰ ਵੀ ਅਸੀਂ ਸ਼ੂਟ ਕਰਨਾ ਸੀਗਾ।
ਹੂੰ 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 ਹੂੰ।
ਬੜੇ ਚੰਗੇ ਲੋਕ ਨੇ।
ਮਤਲਬ ਬਹੁਤ ਜ਼ਿਆਦਾ ਆਪਾਂ ਨੂੰ ਮਤਲਬ ਮਿਲਵਰਤਨ ਵਾਲਾ ਸੁਭਾਅ ਹੈਗਾ ਉਹਨਾਂ ਦਾ।
ਬਿਲਕੁਲ ਜੀ, ਜਿਵੇਂ ਨਾਸਰ ਢਿੱਲੋਂ ਹੈ, ਨਾਸਰ ਢਿੱਲੋਂ ਨੇ ਘੱਟੋ ਘੱਟ ਵੀ 400 ਪਰਿਵਾਰਾਂ ਨੂੰ ਮਿਲਾਤਾ।
ਹਾਂ। ਅੱਛਾ।
400
ਕਈਆਂ ਕਈਆਂ ਚ ਪਰਿਵਾਰ ਤਾਂ ਇਹੋ ਜਿਹੇ ਹੋਣਗੇ ਜਿਹਨਾਂ ਕਿਹਾ ਨਾ ਕਿ ਫਲਾਣਾ ਉਹ ਬੰਦੇ ਨੂੰ ਜਾ ਕੇ ਮਿਲੀ ਜਾ ਕੇ, ਕਈ ਜਿੰਦਾ ਹੋਣਗੇ ਹਾਲੇ ਵੀ, ਉਹ ਕਹਿੰਦੇ ਕਈਆਂ ਦਾ ਸੁਪਨਾ ਉਹ ਮਿਲ ਨਹੀਂ ਪਾਏ ਹੋਣਗੇ ਕਈ।
ਹਾਂ, ਉਹਨਾਂ ਨੇ ਮਿਲਾਏ ਨੇ ਜੀ, ਜਿਵੇਂ ਸਿੱਕਾ ਖਾਨ ਦੀ ਸਟੋਰੀ ਕਾਫੀ ਵਾਇਰਲ ਹੋਈ ਸੀ, ਫਿਰ ਉਹ ਮਿਲਾਉਂਦੇ ਨੇ ਕਰਤਾਰਪੁਰ ਸੌਖਾ, ਇੱਧਰਲੀ ਸਰਕਾਰ ਆਪਣੀ ਵੀਜ਼ਾ ਨਹੀਂ ਦਿੰਦੀ ਉੱਧਰਲਿਆਂ ਨੂੰ, ਤੇ ਉੱਥੇ ਵੀ ਉਹਨਾਂ ਨੇ ਮਿਲਾਏ।
ਹਾਂ ਹਾਂ। ਹੂੰ ਹੂੰ ਹੂੰ। ਜੀ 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 ਜੀ।
ਫਿਰ ਸਾਊਦੀ ਅਰਬ ਇੱਕ ਮਾਸੀ ਤੇ ਭਤੀਜੀ ਦੋਨੇ, ਭਾਣਜੀ ਹੁੰਦੀ ਆ, ਮਾਸੀ ਭਾਣਜੀ ਦੋਨੇ ਸਾਊਦੀ ਅਰਬ ਮਿਲੀਆਂ ਨੇਗੀਆਂ, ਉੱਥੇ ਉਹਨਾਂ ਨੇ ਉਹਦੀ ਟਿਕਟ ਲਾਈ।
ਜੀ ਜੀ। ਜੀ ਜੀ। ਜੀ ਜੀ।
ਯਾਨੀ ਕਿ ਵੀ ਆਪਾਂ ਨੇ ਕੋਲ ਟਾਈਮ ਨਹੀਂ ਹੁੰਦਾ ਵੀ ਆਪਾਂ ਕਿਸੇ ਵਾਸਤੇ 1-2 ਘੰਟੇ ਕੱਢ ਲਈਏ।
ਹੂੰ
ਉਹ ਬੰਦੇ ਗੱਡੀਆਂ 'ਚ ਤੇਲ ਵੀ ਨਹੀਂ ਪਵਾਉਂਦੇ, ਦੋ ਦੋ ਗੱਡੀਆਂ ਹੁੰਦੀਆਂ ਨੇ, ਅੱਗੇ ਪਿੱਛੇ ਲਾ ਕੇ ਲਿਜਾਂਦੇ ਨੇ, ਫਿਰ ਛੱਡ ਕੇ ਜਾਂਦੇ ਨੇ, ਇੰਨਾ ਮੁਹੱਬਤ ਕਰ।
ਹੂੰ ਹੂੰ। ਉਹਨਾਂ ਕਮੇਡੀ ਸੁਣੀ ਫਿਰ ਉਧਰ ਦੇ ਮੌਕੇ ਤੇ ਹੁੰਦਾ ਜਿਵੇਂ ਕਹਿੰਦੇ
ਉਹ ਤਾਂ ਸਾਰੀ ਜਿਹੜਾ ਫੈਸਲਾਬਾਦ ਆ, ਸਾਰੀ ਕਮੇਡੀਆਂ ਦਾ ਉਹ ਸਾਰੇ।
ਜੇ ਨਜ਼ਾਰੇ ਆਈ ਜਾਂਦੇ ਨਿਆਰੇ ਜਾਈ। ਤੇ ਮਤਲਬ ਹੁਣ ਫਿਲਮ ਜਿਹੜੀ ਉਧਰ ਦੇ ਕਲਾਕਾਰ ਵੀ ਵਿੱਚ ਫਿਲਮ ਦੇ?
ਉਧਰ ਦੇ ਕਲਾਕਾਰ ਵੀ ਨੇ ਤੇ ਉਹਨਾਂ ਨਾਲ ਅਸੀਂ ਕਾਫੀ ਸਾਰੇ ਉੱਧਰਲੇ ਆਰਟਿਸਟ ਨੇ ਤੇ ਇੱਧਰਲੇ ਵੀ ਆਰਟਿਸਟ ਨੇ ਰਲ ਕੇ ਇਹ ਪਹਿਲੀ ਫਿਲਮ ਹੈ ਸਾਡੀ ਜਿਹੜੀ ਪਾਕਿਸਤਾਨ ਦੇ ਵਿੱਚ ਸ਼ੂਟ ਹੋਈ ਹੈ।
ਹੂੰ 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 ਹੂੰ। ਮਤਲਬ ਪਾਕਿਸਤਾਨ 'ਚ?
ਹਾਂ, ਨਹੀਂ ਅੱਜ ਤੱਕ ਉੱਧਰ ਕੋਈ ਫਿਲਮ ਸ਼ੂਟ ਨਹੀਂ ਹੋਈ।
ਮਤਲਬ ਪੂਰੇ ਅਸੀਂ ਪੋਲੀਵੁੱਡ ਦੀ ਫਿਲਮ ਕਹਿ ਦਈਏ, ਮਤਲਬ ਪਹਿਲੀ ਫਿਲਮ ਜਿਹੜੀ ਪੰਜਾਬ 'ਚ।
ਪਹਿਲੀ ਫਿਲਮ ਹੈ ਜਿਹੜੀ ਪਾਕਿਸਤਾਨ ਦੇ ਵਿੱਚ ਇੰਡੀਆ ਦੀ ਪਹਿਲੀ ਫਿਲਮ ਕਹਿ ਸਕਦੇ ਜਿਹੜੀ ਉੱਧਰ ਜਾ ਕੇ ਸ਼ੂਟ ਹੋਇਆ।
ਅੱਛਾ, ਇੰਡੀਆ ਦੀ। ਮਤਲਬ ਅੱਗੇ ਇੱਧਰ ਸੈੱਟ ਹੀ ਲੱਗਦੇ ਆ ਪਾਕਿਸਤਾਨ ਦੇ ਇੱਕ।
ਹਾਂ, ਸੈੱਟ ਲਾ ਲੈਂਦੇ ਨੇ ਜਾਂ ਮਾੜਾ ਮੋਟਾ ਕੋਈ ਉੱਧਰੋਂ ਮਾੜੇ ਮੋਟੇ ਜਿਹੜੇ ਲਾਹੌਰ ਦਾ ਮਾੜਾ ਮਾੜਾ ਸ਼ਾਟ ਹੁੰਦਾ ਉਹ ਉੱਧਰੋਂ ਮੰਗਵਾ ਲੈਂਦੇ ਨੇ, ਪਰ ਅਸੀਂ ਆ ਪੂਰਾ ਦਿਖਾਇਆ ਪਾਕਿਸਤਾਨ, ਰਾਵੀ ਦਿਖਾਇਆ, ਸਾਰਾ ਕੁਝ ਦਿਖਾਇਆ ਜਿੰਨਾ ਵੀ ਅੰਦਰੋਂ ਸਾਰਾ।
ਹੂੰ ਹੂੰ ਹੂੰ। ਮਤਲਬ ਪੂਰਾ ਵਧੀਆ ਲੱਗਿਆ ਸਿਸਟਮ ਉੱਧਰ ਜਾ ਕੇ। ਫਿਰ ਜਦੋਂ ਵਾਪਸ ਆਏ ਤਾਂ ਕਈ ਵਿਚਾਰੇ ਅੱਖਾਂ 'ਚ ਹੰਝੂ ਆਏ ਹੋਣਗੇ।
ਹਾਂਜੀ, ਅਸੀਂ ਗਏ, ਮੈਂ ਤੁਹਾਨੂੰ ਦੱਸਿਆ ਵੀ ਰੋਟੀ ਪਾਣੀ ਦਾ ਸਾਡਾ ਕੋਈ ਖਰਚਾ ਨਹੀਂ।
ਹੂੰ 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 ਹੂੰ।
ਸਾਡਾ ਕੈਮਰਾਮੈਨ ਇੱਧਰ ਦਾ ਸੀ, ਕੈਮਰਾ ਸਾਡਾ ਆਪਣਾ ਸੀਗਾ, ਤੇ ਉਹਨਾਂ ਨੇ ਵਿਚਾਰਿਆਂ ਨੇ ਅੰਜੁਮਨ ਸਰੋਆ, ਉਹਨਾਂ ਦੇ ਘਰ ਹੀ ਖਾਣਾ ਬਣਦਾ ਹੁੰਦਾ ਸੀ ਤਿੰਨੇ ਟਾਈਮ, ਤੇ ਆਪਣੇ ਕੋਟਾਂ ਸੀਗੇ ਪੀਰ, ਉਹਨਾਂ ਦੇ ਘਰੇ ਖਾਣਾ ਸੀ ਸਾਡਾ।
ਅੱਛਾ ਅੱਛਾ। ਹੂੰ ਹੂੰ
ਬਾਕੀ ਸਾਰੇ ਨਾਸਰ ਭਾਜੀ ਸੀ, ਹੋਰ ਵੀ ਜੋਈਆ ਸਾਹਿਬ ਸੀ, ਸਾਰੇ ਉੱਧਰਲੇ ਆਰਟਿਸਟ ਨੇ ਉਹਨਾਂ ਨੇ ਕੰਮ ਕੀਤਾ।
ਹੂੰ। ਗੁਰਚੇਤ ਭਾਜੀ, ਤੁਹਾਡੇ ਫੈਮਿਲੀ 420 ਚ ਅਸੀਂ ਚੱਲ ਅੱਗੇ ਵੀ ਜ਼ਿਕਰ ਤੁਸੀਂ ਕਈ ਵਾਰ ਕੀਤਾ, ਇੱਕ ਨਾਲ ਸਰਦਾਰ ਹੁੰਦਾ ਸੀ ਤੇ ਇੱਕ ਤੁਹਾਡਾ ਖੁਦ ਦਾ ਬੇਟਾ ਹੁੰਦਾ ਸੀ, ਤੇ ਉਹ ਸਰਦਾਰ ਉਹ ਮਤਲਬ ਦੁਨੀਆ ਤੋਂ ਚਲੇ ਗਏ ਉਹ।
ਹਾਂਜੀ ਹਾਂਜੀ, ਉਹ ਵੈਸੇ ਕਹਿੰਦੇ ਹੁੰਦੇ ਨੇ ਨਾ, ਮੈਂ ਤਾਂ ਦੱਸ ਦਿੰਦਾ ਹੁੰਦਾ, ਉਹ ਚਿੱਟੇ ਦੇ ਕਰਕੇ ਚਿੱਟੇ ਦੀ ਭੇਟ ਚੜ੍ਹਿਆ।
ਹੂੰ
ਸਾਡੇ ਦੋ ਮੁੰਡੇ ਚਿੱਟੇ ਦੀ ਭੇਟ ਚੜ੍ਹੇ, ਇੱਕ ਮੇਰੇ ਸਾਡੂ ਦਾ, ਉਹ ਵੀ ਇਕੱਲਾ ਸੀ, ਉਹ ਵੀ ਚਿੱਟੇ ਕਰਕੇ ਮਰਿਆ ਜੀ।
ਹੂੰ ਹੂੰ ਹੂੰ
ਤੇ ਫਿਰ ਮੇਰਾ ਇਹ ਅਸੀਂ ਇਹਨੂੰ ਬੜੀ ਕੋਸ਼ਿਸ਼ ਕਰੀ ਮੇਰੇ ਬੇਟੇ ਨੇ ਵੀ ਉਹਨੂੰ ਚਿੱਟੇ ਤੋਂ ਛੁਡਾ ਦਈਏ।
ਹੂੰ
ਭਾਈ ਗੁਰਦਾਸ ਪੜ੍ਹਦਾ ਹੁੰਦਾ ਸੀਗਾ ਉੱਥੇ, ਉਹਨੇ ਇਹ ਗਲਤ ਸੰਗਤ ਵਿੱਚ ਪੈ ਗਿਆ ਤੇ ਉਹਨੂੰ ਇੱਥੇ ਆਪਣੇ ਨਾਲ ਲਿਆਂਦਾ, ਫਿਰ ਨਾਲ ਰੱਖਿਆ।
ਹੂੰ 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 ਹੂੰ
ਅੱਛਾ ਸਿੰਗਰ ਵੀ ਤੀ ਉਹ ਅੱਛਾ, ਤੇ ਲੋਕਡਾਊਨ ਤੋਂ ਬਾਅਦ ਉਹ ਆਪਣੇ ਨਾਲ ਰੱਖਿਆ ਬੇਟੇ ਨੇ ਉਹਨੂੰ, ਪਰ ਨਹੀਂ ਫਿਰ ਵੀ ਉਹ ਪਤਾ ਨਹੀਂ ਕਿਸੇ ਦੇ ਨਾਲ ਲੱਗ ਕੇ ਉਹਨੇ ਉਹ ਕਰ ਲਿਆ, ਹਾਂ।
ਹੂੰ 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 ਹੂੰ। ਜ਼ਿੰਦਗੀ ਖਤਮ ਹੋ ਗਈ।